ਭਾਨੇ ਸਿੱਧੂ ਦੀ ਗੱਲ ਕਰਾਂਗੇ। ਭਾਨੇ ਸਿੱਧੂ ਨੂੰ ਲੈ ਕੇ ਲਗਾਤਾਰ ਤੁਹਾਡੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਹੈ, ਤੁਹਾਡੇ ਵੱਲੋਂ ਉੱਥੇ ਉਹਨਾਂ ਦੇ ਪਿੰਡ ਵੀ ਪਹੁੰਚ ਕੀਤੀ ਗਈ ਸੀ ਕੋਟ ਦੋਨੇ। ਹੁਣ ਦੀਆਂ ਸਥਿਤੀਆਂ ਨੂੰ ਕੀ ਵੇਖਦੇ ਹੋ, ਕਿਵੇਂ ਇਹ ਸਾਰੀ ਚੀਜ਼ ਚੱਲ ਰਹੀ?
ਪਹਿਲਾਂ ਤਾਂ ਮੈਂ ਅੱਜ ਦੀ ਗੱਲ ਕਰ ਰਿਹਾ, ਜਦ ਆਪਾਂ ਬੈਠੇ ਹਾਂ, ਹਾਹਾਕਾਰ ਮਚੀ ਹੋਈ Punjab ਦੇ ਵਿੱਚ।
ਬਿਲਕੁਲ।
ਸੰਗਰੂਰ ਦੇ ਵਿੱਚ ਕਹਿੰਦੇ ਕਿ 15 ਜ਼ਿਲ੍ਹਿਆਂ ਦੀ ਪੁਲਿਸ ਪਹੁੰਚੀ ਹੋਈ ਹੈ, ਦਹਿਸ਼ਤ ਪਾ ਰਹੇ ਨੇ ਫਾਰਮਰ ਚੀਫ ਮਿਨਿਸਟਰ ਨੂੰ ਰੋਕਣਾ, ਤੇ ਤੁਸੀਂ ਅੰਦਾਜ਼ਾ ਲਾ ਲਓ ਆਮ ਸਧਾਰਨ ਬੰਦਿਆਂ ਦਾ ਹਾਲ ਕੀ ਹੋਊਗਾ ਉੱਥੇ।
ਸਾਬਕਾ ਸੀਐਮ ਸਾਹਿਬ ਚੰਨੀ ਸਾਹਿਬ ਰੋਕ ਲਏ ਗਏ ਨੇ। ਹੂੰ ਹੂੰ ਹੂੰ
ਇੰਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਵੀਡੀਓਜ਼, ਭਾਰਤੀ ਕਿਸਾਨ ਯੂਨੀਅਨ BKU ਦੇ ਕਿਸਾਨ ਆਗੂਆਂ ਨੂੰ ਰੋਕਿਆ ਜਾ ਰਿਹਾ।
ਹੂੰ
ਈਵਨ ਮੀਡੀਆ ਮੈਂ ਦੇਖ ਰਿਹਾ ਸੀਗਾ, ਉਹਨਾਂ ਨੂੰ ਵੀ ਬਿਠਾਇਆ ਗਿਆ, ਭਾਵੇਂ ਕਿ ਬਾਅਦ 'ਚ ਕਈਆਂ ਨੂੰ ਛੱਡ ਦਿੰਦੇ ਨੇ।
ਹੂੰ
ਪਰ ਇਹ ਮਤਲਬ ਹੋ ਕੀ ਰਿਹਾ, ਮੈਨੂੰ ਤਾਂ ਸਮਝ ਨਹੀਂ ਆ ਰਿਹਾ।
ਹੂੰ
this is ਇਹ ਕਹਿੰਦੇ ਜਿੱਦਾਂ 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 ਆਪਾਂ ਪੁਲਿਸ ਸਟੇਟ ਵੱਲ ਨੂੰ ਜਾ ਰਹੇ ਹਾਂ।
ਹੂੰ
ਹੁਣ ਭਗਵੰਤ ਮਾਨ ਦਾ ਮੈਨੂੰ ਲੱਗਦਾ ਮਾਨਸਿਕਤਾ ਇੱਥੇ ਪਹੁੰਚ ਗਈ ਆ ਕਿ ਹੁਣ ਮੈਂ ਰਾਜ ਜਿਹੜਾ ਉਹ ਪੁਲਿਸ ਦੇ ਥਰੂ ਕਰੂੰਗਾ।
ਹੂੰ ਹੂੰ
ਮਤਲਬ ਮੇਰਾ ਤੁਹਾਡੇ ਸਾਹਮਣੇ ਕਲੀਅਰ ਕੱਟ ਐਗਜ਼ਾਮਪਲ, ਮੇਰਾ ਜਿਹੜਾ ਮੇਰੇ ਨਾਲ ਜੋ ਕੁਝ ਕੀਤਾ, ਇਹ ਬੇਸਿਕਲੀ ਮਤਲਬ ਕੀ ਕਹਿੰਦੇ ਕਿ ਮੈਨੂੰ ਮੇਰੇ ਤੇ ਦਹਿਸ਼ਤ ਪਾਉਣ ਦੀ, ਮੈਨੂੰ ਦਬਾਉਣ ਦੀ, ਮੈਨੂੰ ਗੋਡਿਆਂ ਭਾਰ ਲਿਆਉਣ ਦੀ ਇਹ ਪੁਲਿਸ ਦੇ ਮੈਕੈਨਿਜ਼ਮ ਨੂੰ ਵਰਤਿਆ ਗਿਆ।
ਜੀ। ਹੂੰ ਹੂੰ ਜੀ।
ਔਰ ਇਸੇ ਤਰ੍ਹਾਂ ਹੀ ਭਾਨੇ ਸਿੱਧੂ ਦੇ ਉੱਤੇ, ਉਹ ਭਾਨਾ ਸਿੱਧੂ ਤਾਂ ਬੇਸਿਕਲੀ ਇੱਕ ਬਲੌਗਰ ਸੀ, ਇਹਨਾਂ ਦਾ ਹੀ ਪੁਰਾਣਾ ਸਾਥੀ ਆ।
ਹੂੰ ਹੂੰ ਹੂੰ
ਜਦੋਂ ਇਹਨਾਂ ਦੇ ਹੱਕ 'ਚ ਬੋਲਦਾ ਉਦੋਂ ਭਾਨਾ ਸਿੱਧੂ ਅੱਛਾ, ਜੇ ਉਹ ਕੈਪਟਨ ਨੂੰ ਗਾਲਾਂ ਕੱਢੇ, ਜੇ ਉਹ ਬਾਦਲਾਂ ਨੂੰ ਗਾਲਾਂ ਕੱਢੇ ਤੇ ਭਾਨਾ ਸਿੱਧੂ ਚੰਗਾ।
ਹੂੰ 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 ਜਾਂ ਚੰਨੀ ਸਾਹਿਬ ਨੂੰ ਰੋਕਣ ਪਿੰਡ ਤੇ ਆਉਣ ਤੋਂ।
ਹਾਂ, ਤੇ ਜੇ ਭਾਨਾ ਸਿੱਧੂ ਹੁਣ ਮੌਜੂਦਾ ਹਾਲਾਤਾਂ ਦੇ ਉੱਤੇ ਆਪਣੀ ਸੱਚੀ ਗੱਲ ਪਵੇ ਤੇ ਫਿਰ 10,000 ਦਾ ਪਰਚਾ, ਫਿਰ ਕਦੀ ਚੋਰੀ ਦਾ ਪਰਚਾ, ਕਦੀ ਚੇਨ ਸਨੈਚਿੰਗ ਦਾ ਪਰਚਾ, ਕਦੀ ਕੋਈ ਪਰਚਾ।
ਹੂੰ ਹੂੰ
ਇਹ ਤਾਂ ਲਿਮਿਟ ਹੀ ਹੋ ਗਈ ਜੀ।
ਹੂੰ
I would call this as a purely like a military oblique police state ਜੋ ਪਾਕਿਸਤਾਨ 'ਚ ਹੋ ਰਿਹਾ, ਜਿਹੜੀ ਮਲਟੀਪਲ ਕੇਸਿਸ ਵਿੱਚ ਇਮਰਾਨ ਖਾਨ ਤੇ ਮਿਸਟਰ ਕੁਰੈਸ਼ੀ ਉਹਦੇ ਜਿਹੜੀ ਜਾਂ ਉਹਨਾਂ ਦੇ ਸਾਥੀ ਜਿਹੜੇ ਉਹਨਾਂ ਦੀ ਪਾਰਟੀ ਦੇ PTI ਦੇ, ਜਿਸ ਢੰਗ ਦੇ ਨਾਲ ਫੌਜ ਉਹਨਾਂ ਨੂੰ ਮਤਲਬ ਕੁਚਲ ਰਹੀ ਉਹਨਾਂ ਦੀ ਆਵਾਜ਼, ਤੇ ਉਹ ਇਹੀ ਭਗਵੰਤ ਕਰ ਰਿਹਾ।
ਹੂੰ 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 ਜੀ। ਹੂੰ ਹੂੰ ਜੀ।
ਅੱਛਾ, ਅਗਲੀ ਇੰਪੋਰਟੈਂਟ ਗੱਲ, ਕੱਲ੍ਹ ਇਹ ਧਰਨਾ ਮਾਰ ਰਹੇ ਸੀ ਦਿੱਲੀ ਕੇਜਰੀਵਾਲ ਤੇ ਅਖੇ ਜੀ ਉਹ ਮੇਅਰ ਦੀ ਇਲੈਕਸ਼ਨ ਨੂੰ, ਵੈਸੇ ਮੇਅਰ ਦੀ ਇਲੈਕਸ਼ਨ ਦੇ ਖਿਲਾਫ ਧਰਨਾ ਬਣਦਾ ਸੀ ਚੰਡੀਗੜ੍ਹ, ਕਿਉਂਕਿ ਕੇਜਰੀਵਾਲ ਦੇ ਸਮਨਿੰਗ ਹੋਈ ਹੋਈ ਸੀ, ਉਹਨੂੰ ਸੀਗਾ ਕਿ ਮੈਨੂੰ ਜੇ ਅਰੈਸਟ ਪੁਲਿਸ ਕਰਨਾ ਉਹ ਤਾਂ ਘੱਟੋ ਘੱਟ 1000 2000 ਮੇਰੇ ਪਾਰਟੀ ਦਾ ਵਰਕਰ ਤਾਂ ਹੋਊਗਾ।
ਹੂੰ ਹੂੰ
ਇਹਨਾਂ ਨੇ ਬਹਾਨੇ ਸਿਰ ਧਰਨਾ ਰੱਖ ਲਿਆ।
ਹੂੰ ਜੀ।
ਚਲੋ ਧਰਨਾ ਰੱਖਣਾ ਉਹਨਾਂ ਦਾ ਅਧਿਕਾਰ ਹੈ, ਪੀਸਫੁਲ ਪ੍ਰੋਟੈਸਟ ਪਾਰਟੀਆਂ ਦਾ ਅਧਿਕਾਰ ਹੈ।
ਹੂੰ ਜੀ।
ਉੱਥੇ ਬੀਜੇਪੀ ਨੇ ਇਹਨਾਂ ਨੂੰ ਰੋਕਿਆ।
ਹੂੰ
Let me first put it, I condemn ਕਿ ਬੀਜੇਪੀ ਨੂੰ ਇਹਨਾਂ ਨੂੰ ਨਹੀਂ ਸੀ ਰੋਕਣਾ ਚਾਹੀਦਾ।
ਜੀ।
ਅਗਰ ਧਰਨਾ ਮਾਰ ਰਹੇ ਨੇ ਤਾਂ ਮਾਰ ਰਹੇ ਨੇ, ਪਰ ਉੱਥੇ ਰੋਂਦੇ ਨੇ ਕਿ ਬੀਜੇਪੀ ਸਾਨੂੰ ਰੋਕ ਰਹੀ ਆ, ਸਾਡੇ ਤੇ ਅਤਿਆਚਾਰ ਕਰ ਰਹੀ ਹੈ, ਹਮਾਰੇ ਕੋ ਤੰਗ ਕਰ ਰਹੀ ਹੈ।
ਹੂੰ ਹੂੰ
ਤੇ ਤੁਸੀਂ Punjab 'ਚ ਕੀ ਕਰ ਰਹੇ ਹੋ?
ਹੂੰ
ਚਾਹੇ ਉਹ ਖਹਿਰੇ ਦੇ ਪਰਚੇ ਮਲਟੀਪਲ ਜਿਹੜੇ ਕਿ ਸਰਾਸਰ ਝੂਠੇ ਨੇ, ਜੇ ਮੈਂ ਉਹਨਾਂ ਡਿਟੇਲ ਚ ਜਾਣ ਲੱਗੇ ਤਾਂ ਬਹੁਤ ਟਾਈਮ ਲੱਗੂ।
ਹੂੰ।